ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਹੈ ਤੁਹਾਡਾ ਸਾਡੇ ਚੈਨਲ BATHINDA STYLE ਤੇ। ਸੋ ਦੋਸਤੋ, ਉਮੀਦ ਕਰਦੀ ਹਾਂ ਕਿ ਤੁਸੀਂ ਸਾਰੇ ਠੀਕ ਹੀ ਹੋਵੋਗੇ। ਸੋ ਅੱਜ ਦਾ ਜੋ ਮੇਰਾ ਬੋਲਣ ਦਾ ਵਿਸ਼ਾ ਹੈ, ਤੁਹਾਡੇ ਨਾਲ ਡਿਸਕਸ ਕਰਨਾ ਜੋ ਮੈਂ, ਉਹ ਹੈ ਕਿ ਆਪਣੀ ਜ਼ਿੰਦਗੀ ਦੀ ਬੇੜੀ ਦੇ ਮਲਾਹ ਜਿਹੜਾ ਹੈ ਤੁਸੀਂ ਖੁਦ ਬਣੋ। ਆਪਣੀ ਜ਼ਿੰਦਗੀ ਦੀ ਬੇੜੀ ਦੇ ਮਲਾਹ ਆਪ ਬਣੋ। ਸੋ ਦੋਸਤੋ, ਪਰਮਾਤਮਾ ਨੇ ਮਨੁੱਖ ਨੂੰ ਬਹੁਤ ਸਾਰੀਆਂ ਸੁਗਾਤਾਂ ਦੇ ਕੇ ਇਸ ਧਰਤੀ ਤੇ ਭੇਜਿਆ, ਜਿਵੇਂ ਕਿ ਸਾਡੀ ਬੋਲਚਾਲ, ਸਾਡੀ ਸੋਚਣ ਸ਼ਕਤੀ, ਸਾਡੀ ਸਿਆਣਪ ਤੇ ਹੋਰ ਬਹੁਤ ਕੁਝ। ਜੋ ਇਹ ਸੁਗਾਤਾਂ ਹੈਗੀਆਂ, ਇਹ ਮਨੁੱਖ ਨੂੰ ਦੂਸਰੇ ਜੀਵਾਂ ਤੋਂ ਅਲੱਗ ਕਰਦੀਆਂ, ਦੂਸਰੇ ਜੀਵਾਂ ਤੋਂ ਵੱਖਰਾ ਦਰਸਾਉਂਦੀਆਂ। ਸੋ ਇਹਨਾਂ ਸੁਗਾਤਾਂ ਦੇ ਨਾਲ ਸਾਡੀ ਇਸ ਦੁਨੀਆ ਦੇ ਵਿੱਚ ਇੱਕ ਵੱਖਰੀ ਪਹਿਚਾਣ ਹੈ। ਸੋ ਸਮਾਜ ਵਿੱਚ ਅਸੀਂ ਇੱਕ ਵੱਖਰੇ ਤਰ੍ਹਾਂ ਆਪਣਾ ਰਹਿਣ ਸਹਿਣ, ਆਪਣਾ ਜੀਵਨ ਬਤੀਤ ਕਰਦੇ ਹਾਂ। ਪਰਮਾਤਮਾ ਨੇ ਮਨੁੱਖ ਨੂੰ ਇਸ ਧਰਤੀ ਦੇ ਉੱਪਰ ਇੱਕ ਹੀਰਾ ਬਣਾ ਕੇ ਭੇਜਿਆ, ਪਰ ਹੀਰਾ ਚਮਕਦਾ ਕਦੋਂ ਹੈ? ਜਦੋਂ ਉਹ ਤਰਾਸ਼ੇ ਜਾਣ ਵਾਲੀ ਵਿਧੀ ਦੇ ਵਿੱਚੋਂ ਹੋ ਕੇ ਗੁਜ਼ਰਦਾ ਹੈ। ਜੋ ਹੀਰਾ ਤਰਾਸ਼ਿਆ ਜਾਂਦਾ ਹੈ, ਉਹ ਹੀਰਾ ਸਭ ਤੋਂ ਵੱਧ ਚਮਕਦਾ ਹੈ। ਸੋ ਮੇਰੇ ਕਹਿਣ ਦਾ ਭਾਵ ਇੱਥੇ ਇਹ ਹੈ ਕਿ ਜੇ ਅਸੀਂ ਜ਼ਿੰਦਗੀ ਦੇ ਵਿੱਚ ਚਮਕਣਾ ਹੈ, ਤਾਂ ਉਹਦੇ ਲਈ ਸਾਨੂੰ ਪਹਿਲਾਂ ਉਸ ਵਿਧੀ ਦੇ ਵਿੱਚੋਂ ਹੋ ਕੇ ਗੁਜ਼ਰਨਾ ਪਏਗਾ। ਮੀਨਸ ਸਾਨੂੰ ਮਿਹਨਤ ਵੱਲ ਧਿਆਨ ਦੇਣਾ ਪਏਗਾ। ਸਾਨੂੰ ਲੋਕਾਂ ਦਾ ਮੁਲਾਂਕਣ ਕਰਨ ਦੀ ਬਜਾਏ ਆਪਣਾ ਖੁਦ ਦਾ ਮੁਲਾਂਕਣ ਕਰਨਾ ਪਏਗਾ ਕਿ ਅਸੀਂ ਕੀ ਗਲਤ ਕਰ ਰਹੇ ਹਾਂ ਤੇ ਕੀ ਸਹੀ ਕਰ ਰਹੇ ਹਾਂ। ਜੇ ਅਸੀਂ ਆਪਣਾ ਸੁਧਾਰ ਆਪ ਕਰਨ ਦੀ ਸਮਰੱਥਾ ਰੱਖਦੇ ਹਾਂ, ਤਾਂ ਅਸੀਂ ਜ਼ਿੰਦਗੀ ਵਿੱਚ ਕੁਛ ਵੀ ਪਾ ਸਕਦੇ ਹਾਂ। ਤਾਂ ਸਭ ਤੋਂ ਦੁਖੀ ਮਨੁੱਖ ਤਾਂ ਉਹ ਹੁੰਦਾ ਜੋ ਦੂਸਰਿਆਂ ਦੀਆਂ ਗਲਤੀਆਂ ਕੱਢਣ ਦੇ ਵਿੱਚ ਬਿਜ਼ੀ ਰਹਿੰਦਾ, ਕਿਉਂਕਿ ਕਹਿੰਦੇ ਹੁੰਦੇ ਆ ਨਾ ਕਿ ਜੇ ਅਸੀਂ ਕਿਸੇ ਵੱਲ ਇੱਕ ਉਂਗਲ ਉਠਾਉਂਦੇ ਹਾਂ ਤਾਂ ਚਾਰ ਉਂਗਲਾਂ ਸਾਡੇ ਖੁਦ ਵੱਲ ਹੀ ਆਉਂਦੀਆਂ। ਸੋ ਬਾਣੀ ਦੇ ਵਿੱਚ ਵੀ ਲਿਖਿਆ ਹੈ ਕਿ ਬੁਰਾ ਜੋ ਦੇਖਣ ਮੈਂ ਚੱਲਾ, ਬੁਰਾ ਨਾ ਮਿਲਿਆ ਕੋਈ, ਜੋ ਦਿਲ ਖੋਜਾ ਆਪਣਾ ਮੁਝਸੇ ਬੁਰਾ ਨਾ ਕੋਈ। ਸੋ ਮੇਰੇ ਕਹਿਣ ਦਾ ਭਾਵ ਇਹ ਹੈ ਕਿ ਸਾਨੂੰ ਬਾਣੀ ਵੀ ਸਮਝਾ ਰਹੀ ਹੈ ਕਿ ਜੇ ਅਸੀਂ ਆਪਣੇ ਅੰਦਰ ਝਾਤੀ ਮਾਰ ਕੇ ਦੇਖਦੇ ਹਾਂ ਤਾਂ ਸਾਡੇ ਵਿੱਚ ਵੀ ਬਹੁਤ ਜ਼ਿਆਦਾ ਬੁਰਾਈਆਂ। ਸੋ ਦੂਸਰਿਆਂ ਦੀਆਂ ਬੁਰਾਈਆਂ ਨੂੰ ਉਛਾਲਣ ਦੀ ਬਜਾਏ ਜੇ ਅਸੀਂ ਖੁਦ ਦੀਆਂ ਬੁਰਾਈਆਂ ਤੇ ਝਾਤ ਮਾਰ ਲਈਏ ਤਾਂ ਅਸੀਂ ਆਪਣੇ ਆਪ ਦੇ ਵਿੱਚ ਕਾਫੀ ਸੁਧਾਰ ਕਰ ਸਕਦੇ ਹਾਂ, ਅਸੀਂ ਇੱਕ ਚੰਗੇ ਇਨਸਾਨ ਬਣ ਸਕਦੇ ਹਾਂ। ਸੋ ਦੂਸਰਿਆਂ ਬਾਰੇ ਚੰਗੀ ਜਾਂ ਮਾੜੀ ਰਾਏ ਬਣਾਉਣ ਤੋਂ ਪਹਿਲਾਂ ਸਾਨੂੰ ਖੁਦ ਨੂੰ ਸਮਝਣਾ ਚਾਹੀਦਾ। ਸਾਨੂੰ ਆਪਣੇ ਅੰਦਰ ਝਾਤੀ ਮਾਰ ਕੇ ਦੇਖ ਲੈਣਾ ਚਾਹੀਦਾ ਕਿ ਅਸੀਂ ਕਿੰਨੇ ਕੁ ਚੰਗੇ ਹਾਂ ਜਾਂ ਕਿੰਨੇ ਕੁ ਮਾੜੇ ਹਾਂ। ਸੋ ਇਹ ਸੀ ਪਹਿਲੀ ਗੱਲ। ਸੋ ਦੂਸਰੀ ਗੱਲ ਮੈਂ ਤੁਹਾਡੇ ਨਾਲ ਸ਼ੇਅਰ ਕਰਦੀ ਹਾਂ ਕਿ ਸਾਨੂੰ ਜ਼ਿੰਦਗੀ ਦੇ ਵਿੱਚ ਹਮੇਸ਼ਾ ਵਿਹਲਿਆਂ ਨੂੰ ਟਾਈਮ ਬਰਬਾਦ ਨਹੀਂ ਕਰਨਾ ਚਾਹੀਦਾ। ਜੋ ਟਾਈਮ ਹੈ ਨਾ ਦੋਸਤੋ, ਉਹ ਸਭ ਤੋਂ ਜ਼ਿਆਦਾ ਕੀਮਤੀ ਹੈ।
ਟਾਈਮ ਜੇ ਇੱਕ ਵਾਰੀ ਨਿਕਲ ਗਿਆ, ਸਾਡੇ ਕੋਲ ਦੁਬਾਰਾ ਵਾਪਸ ਨਹੀਂ ਆਉਣਾ। ਪੈਸਾ ਜੇ ਨਿਕਲ ਗਿਆ, ਉਹ ਅਸੀਂ ਦੁਬਾਰਾ ਕਮਾ ਲਵਾਂਗੇ, ਬਟ ਟਾਈਮ ਕਦੇ ਨਹੀਂ ਕਮਾਇਆ ਜਾ ਸਕਦਾ। ਜਿਵੇਂ ਕਿ ਲਿਖਿਆ ਹੈ ਕਿ ਰਹੀ ਵਾਸਤੇ ਮੈਂ ਘੱਤ ਸਮੇਂ ਨੇ ਇੱਕ ਨਾ ਮੰਨੀ, ਫੜ ਫੜ ਰਹੀ ਧਰੀਕ ਸਮੇਂ ਖਿਸਕਾਈ ਕੰਨੀ। ਸੋ ਅਸੀਂ ਸਮੇਂ ਅੱਗੇ ਤਰਲੇ ਮਿੰਨਤਾਂ ਵੀ ਕਰ ਲਈਏ ਤੇ ਸਮਾਂ ਰੁਕਣ ਵਾਲਾ ਨਹੀਂ ਹੈਗਾ, ਉਹਨੇ ਆਪਣੀ ਚਾਲ ਚੱਲਦੇ ਹੀ ਰਹਿਣਾ। ਸੋ ਸਭ ਤੋਂ ਬਿਹਤਰ ਇਹੀ ਹੈ ਕਿ ਜੇ ਅਸੀਂ ਸਮੇਂ ਨੂੰ ਚੰਗੇ ਪਾਸੇ ਲਾ ਲਈਏ, ਚੰਗੇ ਕੰਮਾਂ ਵੱਲ ਲਾ ਲਈਏ, ਸਮਾਂ ਅਜਾਈਂ ਨਾ ਗਵਾਈਏ। ਸੋ ਦੂਸਰੀ ਗੱਲ ਇਹ ਹੈ ਕਿ ਸਮਾਂ ਬਹੁਤ ਕੀਮਤੀ ਹੈ, ਸੋ ਸਾਨੂੰ ਇਹਨੂੰ ਅਜਾਈਂ ਨਹੀਂ ਗਵਾਉਣਾ ਚਾਹੀਦਾ। ਸਾਨੂੰ ਹਮੇਸ਼ਾ ਜ਼ਿੰਦਗੀ ਦੇ ਵਿੱਚ ਕੁਛ ਨਾ ਕੁਛ ਕਰਦੇ ਹੀ ਰਹਿਣਾ ਚਾਹੀਦਾ। ਚਲੋ, ਇਹ ਤਾਂ ਹੋਈਆਂ ਦੋ ਗੱਲਾਂ ਦੋਸਤੋ। ਸੋ ਅਗਲੀ ਗੱਲ ਮੈਂ ਤੁਹਾਡੇ ਨਾਲ ਇਹ ਸ਼ੇਅਰ ਕਰਦੀ ਕਿ ਕਈ ਮਨੁੱਖ ਪਤਾ ਕਿਸ ਤਰ੍ਹਾਂ ਦੇ ਹੁੰਦੇ ਕਿ ਉਹ ਔਖੀ ਘੜੀ ਵਿੱਚ ਆਪਣੇ ਆਪ ਨੂੰ ਕੋਸਦੇ ਰਹਿੰਦੇ ਹੈ ਕਿ ਮੇਰੀ ਤਾਂ ਕਿਸਮਤ ਹੀ ਇਸ ਤਰ੍ਹਾਂ ਦੀ ਹੈ, ਮੇਰੀ ਤਾਂ ਕਿਸਮਤ ਹੀ ਰੱਬ ਨੇ ਬਸ ਹਨੇਰਾ ਹੀ ਲਿਖਿਆ ਮੇਰੀ ਕਿਸਮਤ ਦੇ ਵਿੱਚ। ਤਾਂ ਉਹ ਕੀ ਕਰਦੇ ਹੈਗੇ ਆ, ਉਹ ਕਿਸੇ ਚੰਗੇ ਦਿਨਾਂ ਦੀ ਆਸ ਦੇ ਵਿੱਚ ਨਾ ਜਿਹੜੇ ਆਪਣੇ ਵਰਤਮਾਨ ਦੇ ਦਿਨ ਹੁੰਦੇ ਆ, ਉਹ ਹਮੇਸ਼ਾ ਰੋਂਦੇ ਕੁਰਲਾਉਂਦੇ ਹੀ ਕੱਢ ਲੈਂਦੇ ਆ। ਹਮੇਸ਼ਾ ਚੰਗੇ ਦਿਨਾਂ ਦੀ ਆਸ ਦੇ ਵਿੱਚ ਆਪਣਾ ਅੱਜ ਹੈ ਜਿਹੜਾ ਉਹ ਨਰਕ ਬਣਾ ਲੈਂਦੇ ਆ। ਪਰ ਉਹ ਐਂਡ 'ਤੇ ਜਾ ਕੇ ਜਦੋਂ ਦੇਖਦੇ ਹੈ ਕਿ ਚੰਗੇ ਦਿਨ ਕਿਹੜੇ ਸੀ, ਤਾਂ ਉਹ ਬੰਦਾ ਬਹਿ ਕੇ ਸੋਚਦਾ ਕਿ ਚੰਗੇ ਤਾਂ ਉਹ ਦਿਨ ਸੀ ਜਿਹੜੇ ਮੈਂ ਗਵਾ ਕੇ ਇੱਥੇ ਪਹੁੰਚੇ। ਸੋ ਦੋਸਤੋ, ਇਹ ਜ਼ਿੰਦਗੀ ਕਦੀ ਦੁਬਾਰਾ ਨਹੀਂ ਆਉਣੀ, ਇਹ ਦਿਨ, ਇਹ ਟਾਈਮ ਕਦੀ ਦੁਬਾਰਾ ਨਹੀਂ ਮਿਲਣਾ। ਸੋ ਆਪਣੀ ਜ਼ਿੰਦਗੀ ਦੇ ਜੋ ਪਲ ਹੈਗੇ ਨਾ, ਉਹਨਾਂ ਨੂੰ ਤੁਸੀਂ ਹੱਸ ਕੇ ਗੁਜ਼ਾਰੋ। ਸੋ ਦੋਸਤੋ, ਕਿਸਮਤ ਹਮੇਸ਼ਾ ਉਹਨਾਂ ਬੰਦਿਆਂ ਦਾ ਹੀ ਸਾਥ ਦਿੰਦੀ ਹੈ ਜੋ ਆਪਣੇ ਆਪ 'ਤੇ ਵਿਸ਼ਵਾਸ ਰੱਖਦੇ ਹੈ, ਜੋ ਹੌਸਲੇ ਨਾਲ ਹਰੇਕ ਮੁਸ਼ਕਲ ਦਾ ਸਾਹਮਣਾ ਕਰਦੇ ਤੇ ਆਪਣੀ ਮੰਜ਼ਿਲ ਵੱਲ ਵਧਦੇ ਹੈ। ਕਦੇ ਵੀ ਹੌਸਲੇ ਵਾਲਾ ਜੋ ਮਨੁੱਖ ਹੁੰਦਾ ਨਾ, ਆਪਣੇ ਆਪ ਨੂੰ ਬਦਕਿਸਮਤ ਨਹੀਂ ਕਹਿੰਦਾ। ਉਹ ਹਮੇਸ਼ਾ ਹਰੇਕ ਮੁਸੀਬਤ ਦਾ ਕੋਈ ਨਾ ਕੋਈ ਹੱਲ ਤਾਂ ਕੱਢ ਹੀ ਲੈਂਦਾ। ਸੋ ਐਂਡ ਦੇ ਵਿੱਚ ਮੈਂ ਤੁਹਾਨੂੰ ਇਹੀ ਕਹਿਣਾ ਚਾਹੁੰਦੀ ਹਾਂ ਦੋਸਤੋ ਕਿ ਆਪਣੀ ਜ਼ਿੰਦਗੀ ਨੂੰ ਆਸਾਨ ਬਣਾਉਣਾ ਸਿੱਖੋ, ਆਪਣੀ ਜ਼ਿੰਦਗੀ ਦੇ ਰੰਗ ਤੁਸੀਂ ਆਪ ਭਰਨੇ ਸਿੱਖੋ। ਕੁਛ ਕੁ ਚੀਜ਼ਾਂ ਨੂੰ ਨਜ਼ਰ ਅੰਦਾਜ਼ ਕਰਕੇ, ਕੁਛ ਕੁ ਨੂੰ ਬਰਦਾਸ਼ਤ ਕਰਕੇ ਤੇ ਟਾਈਮ ਸਿਰ ਸਹੀ ਫੈਸਲੇ ਲੈ ਕੇ ਅਸੀਂ ਆਪਣੀ ਜ਼ਿੰਦਗੀ ਨੂੰ ਖੁਸ਼ਗਵਾਰ ਬਣਾ ਸਕਦੇ ਹਾਂ। ਸੋ thank you ਦੋਸਤੋ, ਚੰਗਾ ਲੱਗਿਆ ਤਾਂ ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਜ਼ਰੂਰ ਕਰ ਲੈਣਾ। Thank you, have a nice day.